ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਤਿੰਨ ਨੌਜਵਾਨਾਂ ਦੇ ਵੱਲੋਂ ਇੱਕ TAXI DRIVER ਕੋਲੋਂ ਉਸ ਦੀ ਗੱਡੀ ਖੋਹ ਲਿੱਤੀ ਗਈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਦੱਸਿਆ ਜਾ ਰਿਹਾ ਹੈ ਕਿ TAXI DRIVER ਨੂੰ ਤਿੰਨ ਨੌਜਵਾਨ ਆਖਦੇ ਨੇ ਕਿ ਉਹਨਾਂ ਨੂੰ ਏਅਰਪੋਰਟ ਵੱਲ ਜਾਣਾ ਹੁੰਦਾ ਹੈ, ਤਾਂ ਜੋ ਆਪਣੀ ਗੱਡੀ ਦੇ ਵਿੱਚ ਬਿਠਾ ਲੈਂਦਾ ਹੈ ਤੇ ਉਸ ਤੋਂ ਬਾਅਦ ਕੁਝ ਅਜਿਹਾ ਹੁੰਦਾ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਉਸ ਵਿਅਕਤੀ ਦੇ ਵੱਲੋਂ, ਉਸ ਗੱਡੀ ਚਲਾਉਣ ਵਾਲੇ ਚਾਲਕ ਦੇ ਵੱਲੋਂ ਕਹਿਣਾ ਹੈ ਕਿ ਤਿੰਨ ਨੌਜਵਾਨ ਉਸ ਦੀ ਗੱਡੀ 'ਚ ਤਾਂ ਬੈਠ ਜਾਂਦੇ ਨੇ, ਪਰ ਅਚਾਨਕ ਥੋੜੀ ਹੀ ਅੱਗੇ ਜਾਂਦੇ ਨੇ ਤੇ ਉਹ ਇੱਕ ਵਿਅਕਤੀ ਉਸ ਦੇ ਸਿਰ ਤੇ ਬੰਦੂਕ ਤੰਨ ਦਿੰਦਾ ਹੈ ਤੇ ਦੂਸਰਾ ਚਾਕੂ, ਤੇ ਉਸ ਨੂੰ ਕਹਿੰਦਾ ਹੈ ਕਿ ਗੱਡੀ ਇੱਥੇ ਹੀ ਲਗਾ ਕੇ ਉਤਰ ਜਾਵੇ, ਜਿਸ ਤੋਂ ਬਾਅਦ ਉਹ ਡਰਦੇ ਮਾਰੇ ਗੱਡੀ ਤੋਂ ਤਾਂ ਉਤਰ ਜਾਂਦਾ ਹੈ ਤੇ ਉਹ ਤਿੰਨੋਂ ਨੌਜਵਾਨ ਜਿਹੜੇ ਨੇ ਗੱਡੀ ਲੈ ਕੇ ਫਰਾਰ ਹੋ ਜਾਂਦੇ ਨੇ। ਪਰ ਦੱਸਿਆ ਜਾ ਰਿਹਾ ਹੈ ਕਿ ਅਗਲੀ ਚੌਂਕੀ ਦੇ ਜਿੱਥੇ ਨਾਕਾ ਲੱਗਿਆ ਹੁੰਦਾ ਹੈ, ਉੱਥੇ ਹੀ ਉਸ ਦੀ ਗੱਡੀ ਫੜ ਲਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਹਨਾਂ ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਫਿਲਹਾਲ ਪੁਲਿਸ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਹਿ ਦਈਏ ਗੱਲ ਸਾਹਮਣੇ ਨਹੀਂ ਆਈ। ਤਾਂ ਤੁਸੀਂ ਵੀ ਸੁਣੋ ਕਿ ਜਿਸ ਵਿਅਕਤੀ ਦੇ ਨਾਲ ਇਹ ਹਾਦਸਾ ਵਾਪਰਿਆ ਹੈ, ਉਸਨੇ ਕੀ ਕੀ ਕਿਹਾ। ਅੰਤ ਤੱਕ ਖਬਰ ਦੇਖੋ, ਪ੍ਰਤੀਕਿਰਿਆ ਕਮੈਂਟਾਂ 'ਚ ਜ਼ਰੂਰ ਸਾਂਝੀ ਕਰੋ, ਕਿਉਂਕਿ ਸਵਾਲ ਇਹ ਉੱਠਦਾ ਹੈ ਕਿ ਆਖਿਰਕਾਰ ਅੰਮ੍ਰਿਤਸਰ ਦੇ ਵਿੱਚ ਅਜਿਹੀਆਂ ਘਟਨਾਵਾਂ ਵੇਖਣ ਤੇ ਸੁਣਨ ਨੂੰ ਕਿਉਂ ਮਿਲਦੀਆਂ ਹਨ। ਹੋਰ ਖਬਰਾਂ ਦੇ ਲਈ ਬਣੇ ਰਹੋ Live Bharat ਦੇ ਨਾਲ।
ਜੀ ਓਲਾ ਉਬਰ ਦੇ ਵਿੱਚ ਆਪਣਾ ਕੰਮ ਕਰਦੇ ਸੀ, ਲੋਕਲ ਇੱਥੇ ਚਲਾਉਂਦੇ ਆ ਵੀ ਵੀਰ ਆਪਣੇ ਨਾਲ ਹੀ ਕੰਮ ਕਰਦਾ ਹੈ ਓਲਾ 'ਚ। ਇਹ ਬੱਸ ਸਟੈਂਡ ਤੋਂ ਵੀਰ ਕੀ ਕਹਿੰਦੇ ਇਹਨੂੰ ਬੈਠੇ ਸੀ ਉੱਥੇ ਤੇ ਤਿੰਨ ਜਣੇ ਆਏ ਆ ਤੇ ਇਹਨਾਂ ਨੇ ਉਹਨਾਂ ਨਾਲ ਪੈਸਿਆਂ ਦੀ ਵੀ ਗੱਲਬਾਤ ਕੀਤੀ ਆ ਕਿ ਸਾਨੂੰ ਏਅਰਪੋਰਟ ਛੱਡ ਦਿਓ ਜੀ, ਤੇ ਉਹ ਵੀਰ ਨੇ ਬਿਠਾ ਲਏ ਆ। ਤੇ ਇੱਥੇ ਹਰਤੇਜ, ਅੰਮ੍ਰਿਤਸਰ ਹਰਤੇਜ ਹੋਸਪਿਟਲ ਲਾਗੇ ਫਲਾਈਓਵਰ ਤੋਂ ਉਤਰਦੇ ਕੀ ਕਹਿੰਦੇ ਇਹਨੂੰ ਇੱਕ ਨੇ ਰਿਵੋਲਵਰ ਰੱਖਤਾ ਜੇ, ਦੋ ਪਿੱਛੇ ਬਹਿ ਗਏ, ਇੱਕ ਅੱਗੇ ਬੈਠਾ ਸੀ ਤੇ ਇੱਕ ਨੇ ਚਾਕੂ ਰੱਖਤਾ ਕਿ ਗੱਡੀ ਕੀ ਕਹਿੰਦੇ ਇਹਨੂੰ ਖੋਹਣ ਨੂੰ ਪਏ ਇਹਨੂੰ, ਤੇ ਇਹਨੂੰ ਕਹਿੰਦੇ ਤੂੰ ਪਿੱਛੇ ਬਹਿ। ਤੇ ਇਹ ਵੀਰ ਉੱਤਰ ਕੇ ਗਿਣਾਂ ਦੇ ਕਹਿੰਦਾ ਚਲੋ ਮੈਂ ਪਿੱਛੇ ਬਹਿਣਾ ਵਾ। ਇਹ ਵੀਰ ਪਿੱਛੇ ਬਹਿਣ ਲੱਗਾ ਵਾ ਤੇ ਇਹਨੇ ਗੱਡੀ ਰੋਕਤੀ ਕਾਫੀ, ਪਰ ਕਹਿੰਦੇ ਕਿ ਮੈਂ ਕਾਫੀ ਦੇਰ ਮਤਲਬ ਉਹਨਾਂ ਨਾਲ ਹੱਥ ਪਾਈ ਕਰਦਾ ਰਿਹਾ, ਪਰ ਕੋਈ ਮੈਨੂੰ ਮਦਦ ਕਰਨ ਵਾਸਤੇ ਨਹੀਂ ਆਇਆ। ਉਹ ਤੇ ਇੱਥੇ ਗੁਮਟਾਲਾ ਬਾਈਪਾਸ ਆਪਣਾ ਪੁਲਿਸ ਵਾਲੇ ਹੈਗੇ ਸੀ, ਇਹਨਾਂ ਨੇ ਇੱਥੇ ਨਾਕਾ ਲਾ ਮਤਲਬ ਚੌਂਕ 'ਤੇ ਜਾਮ ਕਰਕੇ ਫਿਰ ਗੱਡੀ ਰੋਕੀ ਜੇ, ਭੱਜ ਕੇ ਫੜਿਆ ਜੇ ਉਹਨਾਂ ਨੂੰ। ਤੇ ਚਲੋ ਉਹ ਵੀ ਡਰਾਈਵਰ ਦਾ ਬਚਾਅ ਹੋ ਗਿਆ, ਕੋਈ ਉਹਨਾਂ ਨੇ ਕੁਝ ਮਾਰਿਆ ਨਹੀਂ ਉਹਨਾਂ ਦੇ। ਤੇ ਇਹ ਕਰੋ, ਬਾਕੀ ਅਸੀਂ ਤਾਂ ਇਹੀ ਚਾਹੁੰਦੇ ਕਿ ਇਹਨਾਂ ਸਖਤ ਸਖਤ ਕਾਰਵਾਈ ਹੋਵੇ ਤੇ ਸਾਡੇ ਨਾਲ ਇਨਸਾਫ ਹੋਵੇ ਡਰਾਈਵਰਾਂ ਨਾਲ।
ਹਾਂਜੀ ਭਾਈ, ਕੀ ਨਾਮ ਜੀ ਆਪਣਾ?
ਮੇਰਾ ਰਜੀਵ ਸ਼ਰਮਾ।
ਤੇ ਕੀ ਹੋਇਆ ਕੀ ਤੁਹਾਡੇ ਨਾਲ?
ਇਹ ਤਿੰਨ ਮੁੰਡੇ ਆਏ ਮੇਰੇ ਕੋਲ ਉੱਥੇ ਸਿਟੀ ਸੈਂਟਰ ਤੇ ਕਹਿੰਦੇ ਵੀ ਆਪਾਂ ਏਅਰਪੋਰਟ ਜਾਣਾ ਵਾ, ਸਾਡਾ ਕੋਈ ਰਿਲੇਟਿਵ ਆ ਰਿਹਾ।
ਤੁਸੀਂ ਗੱਡੀ TAXI ਚਲਾਉਂਦੇ ਜੇ?
ਮੈਂ TAXI ਚਲਾਉਂਦਾ।
ਠੀਕ ਹੈ।
ਅਤੇ ਮੈਂ ਇਹਨਾਂ ਨੂੰ ਪੈਸੇ ਤੈਅ ਕਰਕੇ ਅਤੇ ਇਹਨਾਂ ਨੂੰ ਮੈਂ ਏਅਰਪੋਰਟ ਲੈ ਕੇ ਜਾਂਦਾ ਅਤੇ ਇਹਨਾਂ ਨੇ ਮੈਨੂੰ ਹਰਤੇਜ ਤੋਂ ਪਿੱਛੇ ਪੁਲ ਦੇ ਉੱਤੇ ਹੀ ਇੱਕ ਨੇ ਛੁਰੀ ਰੱਖੀ ਮੇਰੇ ਤੇ ਧੌਣ 'ਤੇ ਅਤੇ ਇੱਕ ਨੇ ਰਿਵਾਲਵਰ। ਤਿੰਨ ਜਣੇ ਹੈਗੇ ਸੀ ਅਤੇ ਮੈਂ ਉਹ ਗੱਡੀ ਕਰਤੀ ਟੇਢੀ। ਫਿਰ ਮੈਨੂੰ ਕਹਿੰਦੇ ਉਸਤਾਦ ਗੱਡੀ ਸਾਈਡ 'ਤੇ ਲਾ ਦੇ, ਸਾਡੇ ਨਾਲ ਬਹਿ ਪਿੱਛੇ ਮੇਰੇ। ਅਤੇ ਉੱਥੇ ਮੈਂ ਪਬਲਿਕ ਨੂੰ ਰੌਲਾ ਪਾਇਆ, ਪਬਲਿਕ ਨੇ ਕਿਸੇ ਨੇ ਮੇਰੀ ਹੈਲਪ ਨਹੀਂ ਕੀਤੀ। ਪਰ ਉਹ ਕਹਿੰਦੇ ਵੀ ਮੋਟਰਸਾਈਕਲ ਮੁੰਡੇ ਉਹ ਆਣ ਕੇ ਕਹਿ ਕੇ ਗਏ ਇੱਥੇ ਵੀ ਇਸ ਤਰ੍ਹਾਂ ਪਿੱਛੋਂ ਉਹ ਵਾਲੇ।
ਕਿੰਨੇ ਵਜੇ ਦਾ ਵਾਕਿਆ ਹੈਗਾ ਜੀ ਇਹ?
ਇਹ ਮੈਂ ਸਾਢੇ ਪੌਣੇ ਕੁ ਛੇ ਦਾ ਹੋਣਾ, 6 ਵਜੇ ਕੁਛ, 6 ਵਜੇ ਦੇ ਲਗਭਗ ਦਾ।
ਠੀਕ ਹੈ। ਠੀਕ ਹੈ।
ਹਾਂ, ਸ਼ਾਮ ਨੂੰ।
ਤੇ ਗੱਡੀ ਉਹ ਖੋਹ ਕੇ ਲੈ ਗਏ ਤੁਹਾਡੇ ਕੋਲ?
ਫਿਰ ਉਹ ਗੱਡੀ ਮੇਰੇ ਕੋਲ ਖੋਹ ਕੇ ਲੈ, ਮੈਂ ਚਾਬੀ ਕੱਢਣ ਲੱਗਾ, ਕੱਢਣ ਨਹੀਂ ਦਿੱਤੀ ਇਹਨੇ, ਮੁੰਡੇ ਨੇ ਮਾਰਿਆ ਉਹ ਜ਼ੋਰ ਦੀ ਦਰਵਾਜ਼ਾ ਤੇ ਲੈ ਗਿਆ ਖੋਹ ਕੇ।
ਕਿੰਨੀ ਕੁ ਉਮਰ ਹੈਗੀ ਉਹਨਾਂ ਦੀ ਜੀ, ਤਿੰਨ ਜਿਹੜੇ ਬੰਦੇ?
ਮੇਰਾ ਹੋਣਾ 18 18 20 20 ਸਾਲ ਦੇ ਹੋਣਗੇ, 20 22 ਸਾਲ ਦੀ ਰੇਂਜ 'ਚ।
ਠੀਕ ਹੈ, ਟੋਟਲ ਤਿੰਨ ਜਣੇ ਹੈਗੇ ਸੀ?
ਤਿੰਨ ਜਣੇ। ਇੱਕ ਲੈ ਕੇ ਉੱਥੇ ਖੋਹ ਕੇ ਚਲੇ ਗਏ ਫਿਰ।
ਤੇ ਗੱਡੀ ਉਹ ਲੈ ਕੇ ਚਲੇ ਗਏ? ਹਾਂਜੀ, ਫਿਰ ਕੀ ਗੱਡੀ ਮੁੜ ਕੇ ਪੁਲਿਸ ਵੱਲੋਂ?
ਪੁਲਿਸ ਨੇ ਫਿਰ ਫੜ ਲਈ ਗੱਡੀ ਅੱਗੋਂ।
ਕਿਹੜੀ ਜਗ੍ਹਾ ਤੋਂ?
ਗੁਮਟਾਲਾ ਚੌਂਕੀ।
ਗੁਮਟਾਲਾ ਚੌਂਕੀ 'ਚ।
ਹਾਂ, ਇਹਨਾਂ ਨੇ ਫੜ ਲਈ ਅੱਗੋਂ।
ਤੇ ਦੋਸ਼ੀ ਜਿਹੜੇ ਹੈਗੇ ਸੀ?
ਦੋਸ਼ੀ
ਉਹ ਵੀ ਫੜੇ ਗਏ।
ਉਹ ਵੀ ਫੜੇ ਗਏ?
ਅੰਦਰ ਫੜੇ ਗਏ ਆ।
ਹਾਂ
ਦੋਸ਼ੀ ਫੜੇ ਗਏ ਆ।
ਠੀਕ ਹੈ।
ਹਾਂ, ਵੀ ਮੈਨੂੰ ਇਨਸਾਫ ਦਿਵਾਇਆ ਜਾਵੇ ਬਸ।
ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਤੇ।
ਸਖਤ ਕਾਰਵਾਈ ਕਰਨ ਗੌਰਮੈਂਟ ਇਹਨਾਂ ਦੇ ਤੇ।
ਅੱਜ ਮੇਰੇ ਨਾਲ ਹੋਇਆ, ਕੱਲ੍ਹ ਕਿਸੇ ਹੋਰ ਨਾਲ ਨਾ ਹੋਵੇ।
ਆ ਮੈਨੂੰ ਨਹੀਂ ਪਤਾ, ਮੈਂ ਵੀ ਕੋਈ ਗਲਤ ਬਿਆਨ ਨਹੀਂ ਮੈਂ ਦੇ, ਮੈਨੂੰ ਪਤਾ ਹੀ ਨਹੀਂ ਉਹ ਕੀ, ਹੁਣ ਮੈਂ ਪਹਿਲੀ ਵਾਰੀ ਵੇਖੇ ਇਹਨਾਂ ਨੂੰ, ਮੈਨੂੰ ਕੀ ਪਤਾ ਲੱਗਦਾ।
ਤੁਹਾਨੂੰ ਕੀ ਜਾਂ ਕੁਝ ਹੋਰ ਸੀ?
ਠੀਕ।
ਇਹ ਗੱਡੀ ਖੋਹਣ ਦੇ ਮਕਸਦ ਤੇ ਆਏ ਸੀ।
ਹਾਂ।
ਮਨਦੀਪ ਸ਼ਰਮਾ ਆ ਤੇ ਇਹ ਆਪਣਾ ਵੀਰ ਹੈ, ਆਪਣੇ ਨਾਲ TAXI ਚਲਾਉਂਦਾ ਆ ਤੇ ਇਹ ਵਿਚਾਰਾ ਉੱਥੇ ਆਪਣਾ ਬੱਸ ਸਟੈਂਡ ਖੜ੍ਹਾ ਸੀ ਤੇ ਇਹਨਾਂ ਨੂੰ ਅਣਪਛਾਤੇ ਬੰਦੇ ਆਏ ਤਿੰਨ ਤੇ ਉਹਨਾਂ ਨੇ ਕਿਹਾ ਕਿ ਆਪਾਂ ਏਅਰਪੋਰਟ ਜਾਣਾ ਤੇ ਇਹਨਾਂ ਨੇ ਕਿਹਾ ਕਿ 700 ਰੁਪਈਆ ਤੇ ਕਹਿੰਦੇ ਚਲੋ ਜੀ ਬੈਠ ਗਏ ਆ। ਤੇ ਉਸ ਤੋਂ ਬਾਅਦ ਜਦੋਂ ਹਰਤੇਜ ਦੇ ਕੋਲ ਆਏ ਆ ਤੇ ਹਰਤੇਜ ਦੇ ਕੋਲ ਆ ਕੇ ਉਹਨਾਂ ਨੇ ਤਿੰਨ ਬੰਦੇ ਸੀ, ਇੱਕ ਸਰਦਾਰ ਸੀ, ਦੋ ਮੋਨੇ ਸੀ, ਜਿਹਦੇ ਵਿੱਚੋਂ ਇੱਕ ਬੰਦੇ ਨੇ ਕੜਿੱਚ ਰੱਖੀ ਇਹਨਾਂ ਦੀ ਗਰਦਨ 'ਤੇ ਤੇ ਇੱਕ ਨੇ ਰਿਵੋਲਵਰ ਰੱਖਿਆ ਆ। ਤੇ ਜਦੋਂ ਇਹਨਾਂ ਨੂੰ ਕਹਿੰਦੇ ਪਿੱਛੇ ਬਹਿ ਜਾ ਤੇ ਇਹ ਪਿੱਛੇ ਜਦੋਂ ਬਹਿ ਲੱਗੇ ਤੇ ਆਪਾਂ ਇਹਨਾਂ ਨੇ ਇੱਕੋ ਦਮ ਬਾਹਰ ਨਿਕਲ ਕੇ ਨਾ ਚਾਬੀ ਉਸੇ ਵੇਲੇ ਬਾਹਰੋਂ ਲਾਈ ਇਹਨਾਂ ਨੇ ਤੇ ਉਹਨਾਂ ਨੇ ਗੱਡੀ ਭਜਾ ਲਈ ਤੇ ਹਰਤੇਜ ਦੇ ਅੱਗੇ ਆ ਕੇ ਮਤਲਬ ਇਹਨਾਂ ਨੂੰ ਕਾਬੂ ਕੀਤਾ ਗਿਆ ਆ। ਆਪਣੇ ਪੁਲਿਸ ਮੁਲਾਜ਼ਮਾਂ ਨੇ ਵਿਚਾਰਿਆਂ ਨੇ ਇਹਨਾਂ ਨੇ ਭੱਜ ਦੌੜ ਕੇ ਫੜਿਆ ਇਹਨਾਂ ਨੂੰ ਤੇ ਬਾਕੀ ਕਾਰਵਾਈ ਕੀਤੀ ਜਾਵੇ ਇਹਨਾਂ ਦੇ ਉੱਤੇ। ਉਹ ਵਿਚਾਰਾ ਉਹ ਵੀ ਗੱਡੀ TAXI ਚਲਾਉਂਦਾ ਕਿਸੇ ਦੀ, ਠੀਕ ਹੈ ਨਾ, ਠੇਕੇ 'ਤੇ TAXI ਹੈਗੀ ਆ ਤੇ ਇਹ ਵਿਚਾਰੇ 'ਤੇ ਕੋਈ ਬਲੇਮ ਨਹੀਂ ਆਉਣਾ ਚਾਹੀਦਾ, ਜੋ ਵੀ ਹੈਗਾ ਆਪਣਾ ਸਹੀ।
ਬੰਦੇ ਦਾ ਕਿਸੇ ਜਾਨ ਮਾਲ ਦਾ ਕੋਈ ਨੁਕਸਾਨ ਤੇ?
ਨਹੀਂ, ਕੁਛ ਨਹੀਂ ਹੈ, ਕੁਛ ਨਹੀਂ ਹੈ ਜੀ, ਬੰਦਾ ਠੀਕ ਹੈ ਆਪਣਾ, ਇਹ ਵਿਚਾਰੇ ਨੇ ਜਾਨ ਆਪਣੀ ਆਪ ਬਚਾਈ ਆ। ਬਿਲਕੁਲ ਬਿਲਕੁਲ।
ਗੱਡੀ ਦਾ ਨੁਕਸਾਨ ਹੋਇਆ ਜੀ, ਸ਼ੀਸ਼ਾ
ਗੱਡੀ ਦਾ ਨੁਕਸਾਨ, ਅਗਲਾ ਸ਼ੀਸ਼ਾ ਹੀ ਭੰਨਿਆ ਉਹਨਾਂ ਨੇ, ਪਿਛਲਾ ਹੀ ਭੰਨਿਆ।
ਪਿਛਲਾ ਵੀ ਤੋੜਤਾ ਆ।
ਮਤਲਬ ਉਮਰ ਭਾਜੀ ਮੇਰੇ ਖਿਆਲ ਨਾਲ 20-22 ਸਾਲ ਤੋਂ ਉੱਤੇ ਉਮਰ ਨਹੀਂ ਹੈਗੀ ਇਹਨਾਂ ਦੀ।
ਬੰਦੇ ਦੀ ਕਿੰਨੀ ਕਿੰਨੀ ਉਮਰ ਹੈਗੀ ਸੀ ਜੀ?
ਇਹ ਆਪਣੇ ਆਪ ਨੂੰ ਬਠਿੰਡੇ ਦੇ ਕਹਿਣ ਡੇ, ਮੈਨੂੰ ਲੱਗਦਾ ਨਹੀਂ ਬਠਿੰਡੇ ਦੇ ਹੈਗੇ ਆ। ਬਾਕੀ ਹੁਣ ਇਹ ਪੁਲਿਸ ਹੀ ਕਾਰਵਾਈ ਕਰੇਗੀ ਜੋ ਕਰੇਗੀ।
ਤੁਹਾਨੂੰ ਕੀ ਲੱਗਦਾ, ਨਸ਼ੇੜੀ ਹੈਗੇ ਸੀ ਇਹ?
ਭਾਜੀ ਹੁਣ ਇਹ ਕੁਛ ਕਹਿ ਨਹੀਂ ਸਕਦੇ ਆਪਾਂ, ਪਤਾ ਨਹੀਂ ਜਿਨ੍ਹਾਂ ਨੇ ਲੁੱਟ ਖੋਹ ਲੁੱਟ ਜਿਨ੍ਹਾਂ ਨੇ
ਭਾਜੀ ਖੋਹਣ ਦੀ ਵਾਰਦਾਤ ਤੇ ਆਏ ਸੀ, ਜਿੰਨਾ ਕੋਲ ਰਿਵੋਲਵਰ ਚਾਕੂ ਨਿਕਲਦਾ ਪਿਆ, ਉਦੋਂ ਖੋਹਣ ਦੇ ਚੱਕਰ 'ਤੇ ਹੀ ਆਏ ਆ।
ਜਿਨ੍ਹਾਂ ਲੁੱਟ ਖੋਹ ਅੱਜ ਇਹਨਾਂ ਨਾਲ ਕੀਤੀ ਹੈ, ਕੀ ਪਤਾ ਕਿੱਥੋਂ ਕਿੰਨੀਆਂ ਕੁ ਹੋਰ ਕੀਤੀਆਂ ਆ। ਇਹ ਤਾਂ ਹੁਣ ਆਪਣਾ ਮੁਲਾਜ਼ਮ ਹੀ ਦੱਸਣਗੇ ਕੀ ਉਹਨਾਂ ਨੇ ਕਾਰਵਾਈ ਕਰਨੀ ਹੈ। ਠੀਕ।